ਸੁਰਜੀਤ ਸਿੰਘ ਅੱਜ ਬਹੁਤ ਜ਼ਿਆਦਾ ਖੁਸ਼ ਨਜ਼ਰ ਆਇਆ ਹੈ ਕਿਉਂਕਿ ਉਸ ਦਾ ਸੁਪਨਾ ਜੋ ਹੈ ਉਹ ਪੂਰਾ ਹੋ ਚੁੱਕਿਆ। ਜੋ ਸੁਪਨਾ ਉਸਨੇ ਆਪਣੀਆਂ ਜਾਗਦੀਆਂ ਅੱਖਾਂ ਦੇ ਨਾਲ ਦੇਖਿਆ, ਉਹ ਸੁਪਨਾ ਉਸਦਾ ਅੱਜ ਪੂਰਾ ਹੋਇਆ ਕਿਉਂਕਿ ਉਹ ਐਸਪੀ ਲੱਗਿਆ ਹੋਇਆ। ਐਸਪੀ ਲੱਗਣ ਤੋਂ ਬਾਅਦ ਉਸਨੇ ਇੱਕ ਇੱਛਾ ਜ਼ਾਹਿਰ ਕੀਤੀ ਕਿ ਕਿਉਂ ਨਾ ਆਪਣੇ ਪਿੰਡ ਦਾ ਚੱਕਰ ਮਾਰਿਆ ਜਾਵੇ, ਪਿੰਡ ਦੇ ਹਾਲਾਤ ਦੇਖੇ ਜਾਣ। ਤਾਂ ਦੋਸਤੋ, ਗੱਡੀਆਂ ਦਾ ਕਾਫਲਾ ਲੈ ਕੇ ਆਪਣੇ ਪਿੰਡ ਦੇ ਵੱਲ ਨੂੰ ਵੱਧ ਪੈਂਦਾ ਹੈ। ਧੂੜਾਂ ਉਠਾਉਂਦੀਆਂ ਹੋਈਆਂ ਗੱਡੀਆਂ ਅਤੇ ਹੂਟਰ ਵਜਾਉਂਦੀਆਂ ਹੋਈਆਂ, ਕਿਉਂਕਿ ਐਸਪੀ ਆ ਰਿਹਾ ਹੈ ਉਸ ਗੱਡੀ ਦੇ ਵਿੱਚ। ਪੁਲਿਸ ਦੀਆਂ ਗੱਡੀਆਂ ਅੱਗੇ ਨੇ, ਕੁਝ ਪੁਲਿਸ ਦੀਆਂ ਗੱਡੀਆਂ ਪਿੱਛੇ ਨੇ ਤੇ ਵਿਚਾਲੇ ਐਸਪੀ ਸਾਹਿਬ ਦੀ ਗੱਡੀ ਤੇ ਐਸਪੀ ਸੁਰਜੀਤ ਸਿੰਘ ਮੂਹਰਲੀ ਸੀਟ ਦੇ ਉੱਪਰ ਬੈਠਾ ਹੈ। ਪਿੰਡ ਦੇ ਲੋਕ ਇਹ ਸਭ ਕੁਝ ਦੇਖ ਕੇ ਹੈਰਾਨ ਨੇ, ਪਰੇਸ਼ਾਨ ਨੇ ਕਿ ਆਖਰਕਾਰ ਪਿੰਡ ਦੇ ਵਿੱਚ ਕੋਈ ਐਸਾ ਭਾਣਾ ਤਾਂ ਨਹੀਂ ਵਾਪਰ ਗਿਆ ਜੋ ਕਿ ਪੁਲਿਸ ਗੱਡੀਆਂ ਦਾ ਹੂਟਰ ਵਜਾਉਂਦੇ ਹੋਏ ਪਿੰਡ ਵੱਲ ਨੂੰ ਵਧ ਰਹੀ ਹੈ। ਪੂਰੇ ਪਿੰਡ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਕਿ ਆਖਰਕਾਰ ਐਸਾ ਕੀ ਹੋਇਆ ਕਿ ਪੁਲਿਸ ਸਾਡੇ ਪਿੰਡ ਵੱਲ ਨੂੰ ਆ ਰਹੀ ਹੈ। ਲੋਕ ਸੋਚਣ ਦੇ ਲਈ ਮਜਬੂਰ ਹੋ ਗਏ ਕਿ ਆਖਰਕਾਰ ਐਸਾ ਹੋ ਕੀ ਗਿਆ। ਤੇ ਐਨੇ ਵਿੱਚ ਜੋ ਪੁਲਿਸ ਦੀਆਂ ਗੱਡੀਆਂ ਨੇ ਉਹ ਪਿੰਡ ਦੇ ਵਿੱਚ ਆ ਕੇ ਰੁਕਦੀਆਂ ਨੇ ਤਾਂ ਸੁਰਜੀਤ ਸਿੰਘ ਗੱਡੀ ਦੇ ਵਿੱਚੋਂ ਥੱਲੇ ਉਤਰਦਾ ਹੈ। ਬਹੁਤ ਸਾਰੇ ਲੋਕ ਸੁਰਜੀਤ ਨੂੰ ਜਾਣਦੇ ਨੇ ਅਤੇ ਸੁਰਜੀਤ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਇਹ ਤਾਂ ਚਾਰ ਸਾਲ ਪਹਿਲਾਂ ਕਿਸਾਨੀ ਧਰਨੇ ਦੇ ਵਿੱਚ ਮਾਰਿਆ ਗਿਆ ਸੀ, ਪਰ ਅੱਜ ਇਹ ਸਾਹਮਣੇ ਕਿਵੇਂ ਆ ਗਿਆ? ਹੋ ਸਕਦਾ ਉਸ ਦੇ ਨਾਲ ਕਿਸੇ ਦੀ ਸ਼ਕਲ ਮਿਲਦੀ ਹੋਵੇ, ਉਹ ਹੋਵੇ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਏ, ਲੋਕ ਘਬਰਾ ਗਏ। ਪਿੰਡ ਦੇ ਵਿੱਚ ਹਰਦੀਪ ਸਿੰਘ ਨਾਮ ਦਾ ਇੱਕ ਮੁੰਡਾ ਜੋ ਕਿ ਬਹੁਤ ਹੀ ਗਹਿਰਾ ਮਿੱਤਰ ਸੀ ਸੁਰਜੀਤ ਸਿੰਘ ਦਾ, ਸੁਰਜੀਤ ਦੇ ਕੋਲੇ ਆ ਕੇ ਜੱਫੀ ਪਾ ਲੈਂਦਾ ਹੈ ਅਤੇ ਕਹਿੰਦਾ, ਸੁਰਜੀਤ ਤੂੰ ਇੱਥੇ? ਅਤੇ ਉਸ ਤੋਂ ਬਾਅਦ ਸੁਰਜੀਤ ਨੇ ਕਿਹਾ, ਹਾਂ। ਹਰਦੀਪ ਕਹਿਣ ਲੱਗਿਆ ਕਿ ਤੂੰ ਤਾਂ ਚਾਰ ਸਾਲ ਪਹਿਲਾਂ ਕਿਸਾਨੀ ਧਰਨੇ ਦੇ ਵਿੱਚ ਮਾਰਿਆ ਗਿਆ ਸੀ ਦਿੱਲੀ ਦੇ ਵਿੱਚ, ਤੇ ਤੇਰੀ ਤਾਂ ਉੱਥੋਂ ਲਾਸ਼ ਵੀ ਇੱਥੇ ਆਈ ਸੀ, ਤੇਰਾ ਤਾਂ ਅੰਤਿਮ ਸੰਸਕਾਰ ਵੀ ਕੀਤਾ ਸੀ, ਪਰ ਅੱਜ ਇਹ ਸਭ ਕਿਵੇਂ ਹੋਇਆ ਕਿ ਤੂੰ ਐਸਪੀ ਲੱਗ ਕੇ ਹੀ ਪਿੰਡ ਦੇ ਵਿੱਚ ਖੜਾ ਹੈ? ਤਾਂ ਉਸ ਤੋਂ ਬਾਅਦ ਹਰਦੀਪ ਨੇ ਕਿਹਾ ਕਿ ਤੇਰੇ ਮਾਤਾ ਪਿਤਾ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ, ਤੇਰਾ ਪਿਤਾ ਤਾਂ ਤੇਰੇ ਜਾਣ ਤੋਂ ਬਾਅਦ ਪਾਗਲ ਹੋ ਕੇ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਹੈ, ਟੱਕਰਾਂ ਮਾਰਦਾ। ਜਦੋਂ ਇਹ ਗੱਲ ਸੁਣੀ ਤਾਂ ਸੁਰਜੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਕਿਹਾ ਕਿ ਛੇਤੀ ਛੇਤੀ ਮੈਨੂੰ ਮੇਰੇ ਬਾਪੂ ਦੇ ਨਾਲ ਮਿਲਾਓ। ਤਾਂ ਭੱਜਿਆ ਭੱਜਿਆ ਸੁਰਜੀਤ ਜਦੋਂ ਆਪਣੇ ਪਿਤਾ ਦੇ ਕੋਲ ਜਾਂਦਾ ਹੈ ਤੇ ਆਪਣੇ ਪਿਤਾ ਨੂੰ ਇਸ ਹਾਲਾਤ ਦੇ ਵਿੱਚ ਦੇਖਦਾ ਹੈ ਤਾਂ ਉਸ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਉਹ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਆਪਣੇ ਪਿਤਾ ਦੇ ਪੈਰੀਂ ਡਿੱਗ ਪੈਂਦਾ ਹੈ। ਉਸ ਦਾ ਪਿਤਾ ਜੋ ਕਿ ਆਪਣੀ ਯਾਦਾਸ਼ਤ ਖੋ ਚੁੱਕਿਆ ਸੀ, ਪਰ ਫਿਰ ਵੀ ਉਸਨੇ ਆਪਣੇ ਪੁੱਤਰ ਦੇ ਉਸ ਚਿਹਰੇ ਨੂੰ ਪਹਿਚਾਣ ਲਿਆ ਅਤੇ ਘੁੱਟ ਕੇ ਆਪਣੇ ਪੁੱਤਰ ਸੁਰਜੀਤ ਸਿੰਘ ਨੂੰ ਜੱਫੀ ਪਾ ਲਈ ਅਤੇ ਧਾਹਾਂ ਮਾਰਦਾ ਉਸ ਦਾ ਪਿਤਾ ਰੋਣ ਲੱਗ ਗਿਆ। ਤਾਂ ਦੋਸਤੋ, ਆਖਰਕਾਰ ਇਹ ਕੀ ਕਹਾਣੀ ਹੈ ਜੋ ਕਿ ਕਿਸਾਨੀ ਅੰਦੋਲਨ ਦੇ ਵੇਲੇ ਉਹ ਮੁੰਡਾ ਮਾਰਿਆ ਗਿਆ ਸੀ ਅਤੇ ਚਾਰ ਸਾਲ ਬਾਅਦ ਉਹ ਐਸਪੀ ਬਣ ਕੇ ਆਪਣੇ ਪਿੰਡ ਦੇ ਵਿੱਚ ਪਹੁੰਚਿਆ। ਇਸ ਪੂਰੀ ਘਟਨਾ ਨੂੰ ਜਾਣਨ ਦੇ ਲਈ ਤੁਹਾਨੂੰ ਕਹਾਣੀ ਦੇ ਅੰਤ ਤੱਕ ਰਹਿਣਾ ਪਵੇਗਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਤੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਦੋ ਹਜ਼ਾਰ ਵੀਹ ਦੇ ਵਿੱਚ ਜੋ ਕਿ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਲੋਕ ਟਰਾਲੀਆਂ ਭਰ ਭਰ ਕੇ ਉਸ ਦਿੱਲੀ ਦੀ ਹਿੱਕ ਦੇ ਉੱਪਰ ਜਾ ਕੇ ਬੈਠ ਗਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੱਤ ਸੌ ਤੋਂ ਵੱਧ ਨੌਜਵਾਨ ਬੱਚੇ, ਬਜ਼ੁਰਗ, ਬੀਬੀਆਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਸੀ। ਐਨੀ ਠੰਡ ਦੇ ਵਿੱਚ, ਮੀਂਹ ਦੇ ਵਿੱਚ, ਬਰਸਾਤਾਂ ਦੇ ਵਿੱਚ, ਕੋਈ ਮੌਸਮ ਨਹੀਂ ਦੇਖਿਆ, ਗਰਮੀ ਨਹੀਂ ਦੇਖੀ, ਸਰਦੀ ਨਹੀਂ ਦੇਖੀ, ਉਹਨਾਂ ਨੇ ਉੱਥੇ ਬੈਠ ਕੇ ਸੰਘਰਸ਼ ਕੀਤਾ ਤੇ ਉਹ ਸੰਘਰਸ਼ ਜੋ ਹੈ ਉਹ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਕਿ ਐਸੇ ਹੀ ਸੰਘਰਸ਼ ਦੇ ਨਾਲ ਜੁੜੀ ਹੋਈ ਇੱਕ ਖਾਸ ਘਟਨਾ ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਸੁਰਜੀਤ ਸਿੰਘ ਉਸ ਦੇ ਨਾਲ ਘਟੀ ਅਤੇ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ ਕਿ ਉਹ ਐਸਪੀ ਲੱਗ ਗਿਆ ਤੇ ਐਸਪੀ ਲੱਗਣ ਦੇ ਵਿੱਚ ਉਸਨੇ ਕਿਹੜੇ-ਕਿਹੜੇ ਸੰਘਰਸ਼ਾਂ ਦੇ ਨਾਲ ਜੂਝਿਆ ਤੇ ਉਸਦੇ ਮਾਤਾ-ਪਿਤਾ ਜਿਨ੍ਹਾਂ ਨੇ ਆਪਣੇ ਹੱਥੀਂ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਸੀ ਤੇ ਐਸਾ ਭਾਣਾ ਉਸ ਦੇ ਨਾਲ ਕੀ ਵਾਪਰਿਆ ਕਿ ਦੁਬਾਰਾ ਮੁੜ ਤੋਂ ਜਿਉਂਦਾ ਹੋ ਕੇ ਉਹ ਐਸਪੀ ਬਣ ਕੇ ਆਪਣੇ ਹੀ ਪਿੰਡ ਦੇ ਵਿੱਚ ਪਹੁੰਚ ਗਿਆ। ਜੀ ਹਾਂ, ਪੂਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਲੁਧਿਆਣੇ ਦੇ ਲਾਗੇ ਇੱਕ ਪਰਿਵਾਰ ਰਹਿੰਦਾ ਸੀ, ਹਰਨਾਮ ਸਿੰਘ ਅਤੇ ਉਸ ਦੀ ਪਤਨੀ ਮਨਜੀਤ ਕੌਰ। ਹਰਨਾਮ ਸਿੰਘ ਜੋ ਕਿ ਖੇਤੀਬਾੜੀ ਕਰਦਾ ਸੀ ਅਤੇ ਖੇਤੀਬਾੜੀ ਦੇ ਨਾਲ ਹੀ ਘਰ ਦਾ ਜੋ ਗੁਜ਼ਾਰਾ ਹੈ ਉਹਨਾਂ ਦਾ ਚੱਲਦਾ ਸੀ ਤੇ ਉਸ ਦੀ ਧਰਮ ਪਤਨੀ ਮਨਦੀਪ ਸਿੰਘ ਮਨਦੀਪ ਕੌਰ ਜੋ ਕਿ ਘਰ ਦੇ ਹੀ ਕੰਮਕਾਰ ਕਰਦੀ ਸੀ। ਹਰਨਾਮ ਸਿੰਘ ਜੋ ਕਿ ਉਸੇ ਹੀ ਖੇਤੀਬਾੜੀ ਦੇ ਨਾਲ ਹੀ ਉਸ ਦਾ ਰੁਜ਼ਗਾਰ ਚੱਲਦਾ ਸੀ ਅਤੇ ਉਸ ਦਾ ਇੱਕ ਪੁੱਤਰ ਜਿਸ ਦਾ ਨਾਮ ਸੁਰਜੀਤ ਸਿੰਘ। ਸੁਰਜੀਤ ਸਿੰਘ ਜੋ ਕਿ ਬਚਪਨ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਬਹੁਤ ਹੀ ਇੰਟੈਲੀਜੈਂਟ ਸੀ ਅਤੇ ਸਾਰੇ ਹੀ ਟੀਚਰ ਜੋ ਕਿ ਉਸੇ ਨੂੰ ਪੜ੍ਹਾਉਂਦੇ ਹੁੰਦੇ ਸੀ ਉਹ ਇਹੀ ਕਹਿੰਦੇ ਹੁੰਦੇ ਸੀ ਕਿ ਇਹ ਬੱਚਾ ਵੱਡਾ ਹੋ ਕੇ ਜ਼ਰੂਰ ਕੁਝ ਕਰੇਗਾ। ਉਹ ਹਰ ਐਕਟੀਵਿਟੀ ਦੇ ਵਿੱਚ ਅੱਗੇ ਰਹਿੰਦਾ ਸੀ, ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਸੀ ਤੇ ਇਸ ਤੋਂ ਇਲਾਵਾ ਸਟੇਜ ਦੇ ਉੱਪਰ ਭਾਸ਼ਣ ਦੇਣਾ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਨਾਟਕ ਕਰਨੇ, ਮਤਲਬ ਹਰ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਉਹ ਅੱਗੇ ਸੀ। ਜਾਂ ਫਿਰ ਇਹ ਕਹਿ ਸਕਦੇ ਸੀ ਕਿ ਜੋ ਵੀ ਕੋਈ ਕੰਮ ਹੁੰਦਾ, ਕਿਸੇ ਵੀ ਤਰੀਕੇ ਦਾ, ਕੋਈ ਵੀ ਪੜ੍ਹਾਈ ਤੋਂ ਲੈ ਕੇ ਜਾਂ ਫਿਰ ਹੋਰ ਕੋਈ ਐਕਟੀਵਿਟੀ ਹੁੰਦੀ, ਸਾਰਿਆਂ ਦੇ ਵਿੱਚ ਉਹ ਅੱਗੇ ਹੀ ਰਹਿੰਦਾ ਸੀ ਅਤੇ ਸਾਰਿਆਂ ਦੇ ਵਿੱਚ ਹੀ ਫਸਟ ਆਉਂਦਾ ਸੀ ਤੇ ਪੜ੍ਹਾਈ ਦੇ ਵਿੱਚ ਤਾਂ ਉਹ ਸਾਰਿਆਂ ਨਾਲੋਂ ਹੁਸ਼ਿਆਰ ਸੀ। ਜਿੰਨੇ ਵੀ ਟੀਚਰ ਸੀ ਉਹ ਇਹੀ ਕਹਿੰਦੇ ਹੁੰਦੇ ਸੀ ਹਰਨਾਮ ਸਿੰਘ ਨੂੰ ਕਿ ਸਾਨੂੰ ਪਤਾ ਹੈ ਕਿ ਤੁਹਾਡੇ ਘਰ ਦੇ ਜੋ ਹਾਲਾਤ ਨੇ ਉਹ ਠੀਕ ਨਹੀਂ ਨੇ, ਤੁਹਾਡੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ ਕਿਉਂਕਿ ਤੁਹਾਡੇ ਕੋਲ ਥੋੜ੍ਹੀ ਜਿਹੀ ਜ਼ਮੀਨ ਹੈ, ਦੋ ਢਾਈ ਵਿੱਘੇ ਜ਼ਮੀਨ ਹੈ, ਉਸ ਦੇ ਨਾਲ ਬਸ ਸਿਰਫ ਤੇ ਸਿਰਫ ਰੋਟੀ ਗੁਜ਼ਾਰਾ ਹੀ ਚੱਲਦਾ ਹੈ ਤੇ ਤੁਸੀਂ ਆਪਣੇ ਬੱਚੇ ਦੀ ਪੜ੍ਹਾਈ ਵੱਲ ਪੂਰਾ ਧਿਆਨ ਦਿਓ। ਤੁਸੀਂ ਇਹ ਨਾ ਹੋਵੇ ਕਿ ਤੁਸੀਂ ਆਪਣੇ ਬੱਚੇ ਨੂੰ ਇਗਨੋਰ ਕਰਨ ਲੱਗ ਜਾਓ, ਕਿਤੇ ਤੁਹਾਡਾ ਬੱਚਾ ਹੋਰ ਪਾਸੇ ਲੱਗ ਜਾਵੇ। ਤੁਸੀਂ ਆਪਣੇ ਬੱਚੇ ਨੂੰ ਸਾਥ ਦੇਣਾ ਹੈ ਅਤੇ ਇਸ ਨੂੰ ਕਾਮਯਾਬ ਜ਼ਰੂਰ ਬਣਾਉਣਾ ਹੈ। ਤਾਂ ਉਸਦੇ ਮਾਤਾ-ਪਿਤਾ ਨੇ ਕਿਹਾ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਬੱਚੇ ਦੇ ਵੱਲ ਧਿਆਨ ਦਿਓ, ਸਾਨੂੰ ਦੱਸੋ ਅਸੀਂ ਕੀ ਕਰਨਾ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਦੱਸ ਦਈਏ ਕਿ ਉਹ ਬਹੁਤ ਹੀ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ। ਤਾਂ ਜਦੋਂ ਅੱਠਵੀਂ ਜਮਾਤ ਦਾ ਜਦੋਂ ਰਿਜ਼ਲਟ ਆਇਆ ਤਾਂ ਉਸਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ, ਫਸਟ ਰੈਂਕ ਦੇ ਉੱਪਰ ਆਇਆ। ਤੇ ਉਸ ਤੋਂ ਬਾਅਦ ਉਸਦੇ ਮਾਤਾ-ਪਿਤਾ ਦਾ ਵੀ ਕੌਨਫੀਡੈਂਸ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਜਦੋਂ ਉਹਨਾਂ ਨੇ ਆਪਣੇ ਪੁੱਤਰ ਦੀਆਂ ਤਸਵੀਰਾਂ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਦੇ ਵਿੱਚ, ਹੋਰ ਤਰ੍ਹਾਂ ਤਰ੍ਹਾਂ ਦੇ ਉੱਪਰ ਦੇਖੀ ਤਾਂ ਉਹਨਾਂ ਦਾ ਵੀ ਹੌਸਲਾ ਵਧਿਆ ਕਿ ਹਾਂ, ਜਿਸ ਨੇ ਇਸ ਪੂਰੇ ਜ਼ਿਲ੍ਹੇ ਦੇ ਵਿੱਚ ਸਾਡਾ ਨਾਮ ਰੋਸ਼ਨ ਕੀਤਾ ਹੈ ਤਾਂ ਇੱਕ ਦਿਨ ਇਹ ਪੂਰੇ ਪੰਜਾਬ ਦੇ ਵਿੱਚ ਵੀ ਸਾਡਾ ਨਾਮ ਰੋਸ਼ਨ ਕਰ ਸਕਦਾ ਹੈ, ਪੂਰੇ ਸੰਸਾਰ ਦੇ ਵਿੱਚ ਵੀ ਸਾਡਾ ਨਾਮ ਰੋਸ਼ਨ ਕਰ ਸਕਦਾ ਹੈ, ਪਰ ਜ਼ਰੂਰਤ ਹੈ ਇਸ ਨੂੰ ਆਪਣੇ ਧਿਆਨ ਦੇਣ ਦੀ। ਤਾਂ ਇੰਨੇ ਵਿੱਚ ਪਿੰਡ ਦਾ ਸਰਪੰਚ ਉਹਨਾਂ ਦੇ ਘਰੇ ਆਉਂਦਾ ਹੈ ਮਠਿਆਈ ਦਾ ਡੱਬਾ ਲੈ ਕੇ ਅਤੇ ਕਹਿੰਦਾ ਹੈ ਕਿ ਤੁਹਾਡੇ ਬੱਚੇ ਨੇ ਇਸ ਪਿੰਡ ਦਾ ਨਾਮ ਪੂਰੇ ਜ਼ਿਲ੍ਹੇ ਦੇ ਵਿੱਚ ਚਮਕਾਇਆ ਹੈ, ਆਹ ਲਓ ਤੁਸੀਂ ਮਠਿਆਈ ਖਾਓ। ਅਤੇ ਸਰਪੰਚ ਨੇ ਇੰਨਾ ਵੀ ਕਹਿ ਦਿੱਤਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਬੱਚੇ ਦੀ ਪੜ੍ਹਾਈ ਨੂੰ ਲੈ ਕੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਅੱਜ ਤੁਹਾਡੇ ਬੱਚੇ ਨੇ ਇਸ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਤੇ ਮੈਂ ਇਸੇ ਹੀ ਪਿੰਡ ਦਾ ਸਰਪੰਚ ਹਾਂ। ਮਾਤਾ ਪਿਤਾ ਜੋ ਕਿ ਉਹਨਾਂ ਦਾ ਹੌਸਲਾ ਹੈ ਹੋਰ ਜ਼ਿਆਦਾ ਵੱਧ ਗਿਆ, ਕਿਉਂਕਿ ਬੱਚਾ ਪੂਰਾ ਨਾਮ ਰੋਸ਼ਨ ਕਰ ਚੁੱਕਿਆ ਸੀ ਜ਼ਿਲ੍ਹੇ ਦੇ ਵਿੱਚ। ਐਦਾਂ ਹੀ ਪੜ੍ਹਾਈ ਦੇ ਵਿੱਚ ਉਹ ਅਗਾਂਹ ਵੱਧਦਾ ਗਿਆ ਤਾਂ ਇੰਨੇ ਹੀ ਉਸਨੇ ਦਸਵੀਂ ਜਮਾਤ ਕਰ ਲਈ ਤੇ ਦਸਵੀਂ ਜਮਾਤ ਦੇ ਵਿੱਚ ਵੀ ਉਸਨੇ ਚੰਗੇ ਨੰਬਰਾਂ ਦੇ ਨਾਲ ਪਾਸ ਕੀਤਾ ਤੇ ਉਸੇ ਹੀ ਤਰੀਕੇ ਦੇ ਨਾਲ ਉਸਦੀ ਅਖਬਾਰਾਂ ਦੇ ਵਿੱਚ ਫਿਰ ਫੋਟੋਆਂ ਛਪੀਆਂ। ਤੇ ਹੁਣ ਤਾਂ ਉਸਦੇ ਮਾਤਾ-ਪਿਤਾ ਨੂੰ ਵੀ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਸਾਡਾ ਬੱਚਾ ਜ਼ਰੂਰ ਜ਼ਿੰਦਗੀ ਦੇ ਵਿੱਚ ਅਗਾਂਹ ਵਧੇਗਾ ਅਤੇ ਸਾਡਾ ਨਾਮ ਰੋਸ਼ਨ ਕਰੇਗਾ, ਕਿਉਂਕਿ ਬੱਚਾ ਪੜ੍ਹਨ ਦੇ ਵਿੱਚ ਹੁਸ਼ਿਆਰ ਹੀ ਬਹੁਤ ਸੀ। ਉਹ ਬੱਚੇ ਨੇ ਦੋ ਵਾਰੀ ਜ਼ਿਲ੍ਹਾ ਟੌਪ ਕੀਤਾ, ਇੱਕ ਵਾਰੀ ਅੱਠਵੀਂ ਜਮਾਤ ਦੇ ਵਿੱਚ ਤੇ ਦੂਜੇ ਵਾਰੀ ਜਦੋਂ ਉਹ ਦਸਵੀਂ ਜਮਾਤ ਦੇ ਵਿੱਚ ਪਹੁੰਚਦਾ ਹੈ ਤੇ ਉਦੋਂ ਵੀ ਉਸੇ ਹੀ ਤਰੀਕੇ ਦੇ ਨਾਲ ਉਸਨੇ ਜ਼ਿਲ੍ਹਾ ਟੌਪ ਕੀਤਾ, ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਤੇ ਫਿਰ ਉਸ ਦੀਆਂ ਤਸਵੀਰਾਂ ਨਿਊਜ਼ ਚੈਨਲਾਂ ਦੇ ਉੱਪਰ, ਅਖਬਾਰਾਂ ਦੇ ਵਿੱਚ, ਇਸ਼ਤਿਹਾਰਾਂ ਦੇ ਉੱਪਰ ਜਗ੍ਹਾ ਜਗ੍ਹਾ ਵੱਡੇ ਵੱਡੇ ਫਲੈਕਸ ਲੱਗੇ ਹੋਏ ਸੀ ਤੇ ਉਸ ਨੂੰ ਇੱਕ ਲੱਖ ਰੁਪਇਆ ਵਜ਼ੀਫਾ ਵੀ ਮਿਲਿਆ। ਤੇ ਇੱਕ ਲੱਖ ਰੁਪਇਆ ਲੈ ਕੇ ਜਦੋਂ ਆਪਣੇ ਪਿਤਾ ਦੇ ਕੋਲ ਆਉਂਦਾ ਹੈ ਤੇ ਉਸਦੇ ਪਿਤਾ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ ਤੇ ਉਸਦੇ ਪਿਤਾ ਨੇ ਉਸ ਨੂੰ ਘੁੱਟ ਕੇ ਗਲ ਦੇ ਨਾਲ ਲਾ ਲਿਆ ਅਤੇ ਕਿਹਾ ਕਿ ਤੂੰ ਐਸੇ ਤਰੀਕੇ ਦੇ ਨਾਲ ਹੀ ਪੜ੍ਹਦਾ ਰਹਿ ਅਤੇ ਸਾਡਾ ਨਾਮ ਰੋਸ਼ਨ ਕਰਦਾ ਰਹਿ, ਸਾਨੂੰ ਯਕੀਨ ਹੈ ਕਿ ਇੱਕ ਨਾ ਇੱਕ ਦਿਨ ਤੂੰ ਸਾਡਾ ਨਾਮ ਜ਼ਰੂਰ ਰੋਸ਼ਨ ਕਰੇਂਗਾ। ਇੱਕ ਲੱਖ ਰੁਪਇਆ ਉਹਨਾਂ ਨੂੰ ਵਜ਼ੀਫਾ ਮਿਲਿਆ ਸੀ। ਉਹ ਅੱਗੇ ਗਿਆਰ੍ਹਵੀਂ ਦੇ ਵਿੱਚ ਉਸਨੇ ਲੁਧਿਆਣੇ ਦੇ ਇੱਕ ਸਕੂਲ ਦੇ ਵਿੱਚ ਐਡਮਿਸ਼ਨ ਲੈ ਲਿਆ, ਗਿਆਰ੍ਹਵੀਂ ਕਰ ਲਈ ਅਤੇ ਉਸ ਤੋਂ ਬਾਅਦ ਬਾਰ੍ਹਵੀਂ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਬਾਰ੍ਹਵੀਂ ਵੀ ਉਹ ਚੰਗੇ ਨੰਬਰਾਂ ਦੇ ਨਾਲ ਪਾਸ ਕਰ ਲੈਂਦਾ ਹੈ ਤੇ ਅੱਗੇ ਕਾਲਜ ਐਡਮਿਸ਼ਨ ਦੇ ਲਈ ਵੀ ਉਸ ਨੂੰ ਇੱਕ ਲੱਖ ਰੁਪਏ ਦਾ ਹੋਰ ਵਜ਼ੀਫਾ ਮਿਲ ਜਾਂਦਾ ਹੈ। ਕਾਲਜ ਦੇ ਵਿੱਚ ਪਹੁੰਚ ਜਾਂਦਾ ਹੈ, ਕਿਉਂਕਿ ਬੋਲਣ ਦੇ ਵਿੱਚ ਉਹ ਕਾਫੀ ਹੁਸ਼ਿਆਰ ਸੀ, ਸਟੇਜਾਂ ਦੇ ਉੱਪਰ ਭਾਸ਼ਣ ਵੀ ਦਿੰਦਾ ਰਹਿੰਦਾ ਸੀ, ਤਾਂ ਇਸ ਕਰਕੇ ਉਸ ਨੂੰ ਕਾਲਜ ਦਾ ਪ੍ਰੈਜ਼ੀਡੈਂਟ ਵੀ ਐਲਾਨ ਕਰ ਦਿੱਤਾ। ਕਿਉਂਕਿ ਪੜ੍ਹਨ ਦੇ ਵਿੱਚ ਵੀ ਹੁਸ਼ਿਆਰ ਸੀ, ਸਾਰੇ ਲੋਕ ਇਹੀ ਚਾਹੁੰਦੇ ਸੀ ਕਿ ਜੋ ਕਾਲਜ ਦਾ ਪ੍ਰੈਜ਼ੀਡੈਂਟ ਹੋਵੇ ਉਹ ਪੜ੍ਹਿਆ ਲਿਖਿਆ ਹੋਵੇ ਤਾਂ ਹੋਰ ਵੀ ਵਧੀਆ ਗੱਲ ਹੈ।
ਉਹ ਸਟੇਜਾਂ ਦੇ ਉੱਪਰ ਚੜ੍ਹ ਕੇ ਭਾਸ਼ਣ ਦਿਆ ਕਰੇ, ਸਪੀਚਾਂ ਦਿਆ ਕਰੇ ਤੇ ਉਸ ਦੀ ਸਪੀਚ ਤੋਂ ਸਾਰੇ ਹੀ ਲੋਕ ਪ੍ਰਭਾਵਿਤ ਹੋਇਆ ਕਰਨ, ਕਿਉਂਕਿ ਪੜ੍ਹਿਆ ਲਿਖਿਆ ਸੀ, ਹਰ ਚੀਜ਼ ਨੂੰ ਬੜੇ ਹੀ ਗਹਿਨਤਾ ਦੇ ਨਾਲ ਵਿਚਾਰਦਾ ਸੀ। ਤਾਂ ਸਾਰੇ ਹੀ ਜੋ ਮੁੰਡੇ ਸੀ ਉਸਦੇ ਫੈਨ ਹੋ ਗਏ ਅਤੇ ਉਸ ਦੀ ਇੱਕ ਟੋਲੀ ਬਣ ਗਈ। ਤਾਂ ਦੋਸਤੋ, ਇੰਨੇ ਵਿੱਚ ਹੀ ਕਿਸਾਨੀ ਅੰਦੋਲਨ ਚੱਲਿਆ, ਜੋ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਬੜਾ ਬਦਲਾਅ ਲੈ ਕੇ ਆਉਣ ਵਾਲਾ ਸੀ, ਸਭ ਕੁਝ ਇੱਕ ਤਬਾਹੀ ਲੈ ਕੇ ਆਉਣ ਵਾਲਾ ਸੀ। ਕਿਸਾਨੀ ਅੰਦੋਲਨ ਚੱਲਿਆ ਤੇ ਇੱਕ ਪੂਰੇ ਪੰਜਾਬ ਦੇ ਵਿੱਚ ਹੀ ਲਹਿਰ ਚੱਲ ਪਈ ਸੀ ਕਿ ਵੱਧ ਚੜ੍ਹ ਕੇ ਟਰਾਲੀਆਂ ਲੈ ਕੇ ਦਿੱਲੀ ਦੇ ਵੱਲ ਨੂੰ ਚੱਲੋ ਤੇ ਦਿੱਲੀ ਨੂੰ ਘੇਰਾ ਪਾ ਲਓ। ਤਾਂ ਉਸ ਤੋਂ ਬਾਅਦ ਕਿਉਂਕਿ ਉਹ ਲੀਡਰ ਸੀ ਬੱਚਾ ਕਾਲਜ ਦਾ, ਤੇ ਉਹ ਕਿਵੇਂ ਪਿੱਛੇ ਹਟ ਸਕਦਾ ਸੀ? ਉਹ ਘਰੇ ਆਇਆ ਤੇ ਆਪਣੇ ਮਾਤਾ-ਪਿਤਾ ਦੇ ਨਾਲ ਗੱਲ ਕੀਤੀ। ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਕਿ ਆਪਾਂ ਵੀ ਕਿਸਾਨ ਆ, ਆਪਾਂ ਨੂੰ ਹੱਕਾਂ ਦੇ ਨਾਲ ਲੜਨਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਨੇ ਵੀ ਆਪਾਂ ਨੂੰ ਸਿਖਾਇਆ ਹੈ ਕਿ ਜੂਝਣਾ ਸਿੱਖੋ। ਜਿੰਨਾ ਚਿਰ ਆਪਾਂ ਜੂਝਾਂਗੇ ਨਹੀਂ, ਆਪਣੇ ਹੱਕਾਂ ਦੇ ਲਈ ਨਹੀਂ ਲੜਾਂਗੇ, ਓਨਾ ਚਿਰ ਆਪਾਂ ਨੂੰ ਕੁਝ ਨਹੀਂ ਬਣਨਾ। ਆਪਾਂ ਦੱਬ ਕੇ ਘਰੇ ਬੈਠ ਕੇ ਨਹੀਂ ਰਹਿ ਸਕਦੇ, ਆਪਾਂ ਆਪਣੇ ਹੱਕ ਦੀ ਗੱਲ ਕਰਨੀ ਚਾਹੀਦੀ ਆਪਾਂ ਨੂੰ ਤੇ ਹੱਕ ਦੀ ਗੱਲ ਆਪਾਂ ਕਰਾਂਗੇ। ਤਾਂ ਉਸ ਤੋਂ ਬਾਅਦ ਉਸਦੇ ਮਾਤਾ-ਪਿਤਾ ਨੇ ਵੀ ਨਹੀਂ ਰੋਕਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਬੱਚਾ ਪ੍ਰੈਜ਼ੀਡੈਂਟ ਹੈ ਕਾਲਜ ਦਾ, ਇਸ ਨੂੰ ਤਾਂ ਜਾਣਾ ਬਣਦਾ ਹੀ ਹੈ। ਜੇਕਰ ਲੀਡਰ ਹੀ ਪਿੱਛੇ ਹਟ ਜਾਵੇ ਤਾਂ ਉਸਦੇ ਨਾਲ ਵਾਲੇ ਫਿਰ ਕੀ ਕਰਨਗੇ, ਉਹਨਾਂ ਦਾ ਹੌਸਲਾ ਕੀ ਬਣੇਗਾ? ਲੀਡਰ ਅੱਗੇ ਚੱਲੇਗਾ ਫਿਰ ਹੀ ਬਾਕੀ ਪਿੱਛੇ ਚੱਲਣਗੇ। ਤਾਂ ਦੋਸਤੋ, ਜਦੋਂ ਟਰੈਕਟਰ ਟਰਾਲੀਆਂ ਲੈ ਕੇ ਸਾਰੇ ਲੋਕ ਹੀ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਤਾਂ ਸੁਰਜੀਤ ਸਿੰਘ ਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ, ਕਾਲਜ ਦੀ ਟੀਮ ਦੇ ਨਾਲ ਟਰੈਕਟਰ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਕਰ ਲੈਂਦਾ ਹੈ ਅਤੇ ਉੱਥੇ ਜਾ ਕੇ ਤੰਬੂ ਗੱਡ ਦਿੰਦਾ ਹੈ। ਟਿੱਕਰੀ ਬਾਰਡਰ ਦੇ ਉੱਪਰ ਜਦੋਂ ਪਹੁੰਚਦੇ ਨੇ ਤਾਂ ਟਿੱਕਰੀ ਬਾਰਡਰ ਦੇ ਉੱਪਰ ਆਪਣਾ ਇੱਕ ਸਟੇਜ ਲਾਉਂਦੇ ਨੇ ਤੇ ਸਟੇਜ ਲਾਉਂਦੇ ਹੀ ਜਦੋਂ ਇਹਨਾਂ ਨੇ ਸਪੀਚ ਸਟਾਰਟ ਕੀਤੀ ਤਾਂ ਸਾਰੀਆਂ ਹੀ ਜਥੇਬੰਦੀਆਂ ਸੁਰਜੀਤ ਸਿੰਘ ਦੇ ਚਿਹਰੇ ਵੱਲ ਦੇਖਣ ਲੱਗੀਆਂ ਕਿ ਇਹ ਨੌਜਵਾਨ ਜ਼ਰੂਰ ਜ਼ਿੰਦਗੀ ਦੇ ਵਿੱਚ ਕੁਝ ਕਰੂਗਾ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਆਉਂਦੀ ਹੈ ਛੱਬੀ ਜਨਵਰੀ। ਛੱਬੀ ਜਨਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੱਬੀ ਜਨਵਰੀ ਦੇ ਉੱਪਰ ਬਹੁਤ ਵੱਡਾ ਖਿਲਾਰਾ ਪਿਆ ਸੀ ਜਦੋਂ ਟਰੈਕਟਰ ਰੈਲੀ ਨਿਕਲੀ। ਤੇ ਟਰੈਕਟਰ ਲੈ ਕੇ ਸੁਰਜੀਤ ਸਿੰਘ ਆਪਣੇ ਸਾਥੀਆਂ ਦੇ ਨਾਲ ਜਦੋਂ ਦਿੱਲੀ ਦੇ ਵਿੱਚ ਵਧ ਰਹੇ ਸੀ ਤਾਂ ਉਸੇ ਦੌਰਾਨ ਹੀ ਲਾਲ ਕਿਲੇ ਦੇ ਕੋਲ ਜਦੋਂ ਗੋਲੀਬਾਰੀ ਹੋ ਜਾਂਦੀ ਹੈ, ਤਾਂ ਗੋਲੀਬਾਰੀ ਦੇ ਵਿੱਚ ਕੌਣ ਮਾਰਿਆ ਗਿਆ ਅਤੇ ਕੌਣ ਬਚਿਆ ਕੁਝ ਵੀ ਪਤਾ ਨਹੀਂ ਚੱਲਿਆ। ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਵਿੱਚ ਵਿਚਾਲਦੀ ਸੱਚੀ ਮਿੱਚੀ ਦੇ ਬੰਬ ਵੀ ਸਿੱਟੇ ਗਏ, ਗੋਲੀਆਂ ਵੀ ਮਾਰੀਆਂ ਗਈਆਂ, ਜਿਨ੍ਹਾਂ ਦੇ ਨਾਲ ਕਾਫੀ ਨੌਜਵਾਨ ਉੱਥੇ ਮਾਰੇ ਗਏ ਅਤੇ ਉਸ ਤੋਂ ਬਾਅਦ ਸੁਰਜੀਤ ਸਿੰਘ ਦਾ ਕੋਈ ਅਤਾ ਪਤਾ ਨਹੀਂ ਚੱਲਿਆ। ਨਾਲ ਦੇ ਸਾਥੀਆਂ ਨੇ ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ ਪਰ ਸੁਰਜੀਤ ਸਿੰਘ ਕਿਤੇ ਵੀ ਨਾ ਮਿਲਿਆ। ਉਸ ਤੋਂ ਬਾਅਦ ਆ ਜਾਂਦੀ ਹੈ ਸਤਾਈ ਜਨਵਰੀ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਕਿ ਸਾਡਾ ਬੱਚਾ ਵਾਪਸ ਕਿਉਂ ਨਹੀਂ ਆਇਆ, ਸਾਡਾ ਸੁਰਜੀਤ ਵਾਪਸ ਕਿਉਂ ਨਹੀਂ ਆਇਆ। ਤਾਂ ਇੰਨੇ ਵਿੱਚ ਹੀ ਇੱਕ ਲਾਸ਼ ਮਿਲਦੀ ਹੈ ਜਿਸ ਦੇ ਉੱਪਰ ਸੁਰਜੀਤ ਸਿੰਘ ਵਰਗੇ ਹੀ ਕੱਪੜੇ ਪਹਿਨੇ ਹੁੰਦੇ ਨੇ, ਪਰ ਚਿਹਰਾ ਬੁਰੇ ਤਰੀਕੇ ਦੇ ਨਾਲ ਜਲਿਆ ਹੁੰਦਾ ਹੈ। ਉਹ ਲਾਸ਼ ਸੌਂਪ ਦਿੰਦੇ ਨੇ ਸੁਰਜੀਤ ਸਿੰਘ ਦੇ ਮਾਤਾ-ਪਿਤਾ ਨੂੰ। ਸੁਰਜੀਤ ਸਿੰਘ ਦੇ ਮਾਤਾ-ਪਿਤਾ ਦੇ ਉੱਪਰ ਤਾਂ ਜਾਣੋ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਇਕੱਲਾ ਇਕਹਿਰਾ ਪੁੱਤ ਜੋ ਕਿ ਉਹਨਾਂ ਨੂੰ ਲੈ ਕੇ ਬਹੁਤ ਉਮੀਦਾਂ ਰੱਖੀ ਬੈਠਾ ਸੀ ਆਪਣੇ ਦਿਲ ਦੇ ਵਿੱਚ, ਉਹਨਾਂ ਦਾ ਉਹ ਇਕੱਲਾ ਇਕਹਿਰਾ ਪੁੱਤ ਜਿਸ ਨੇ ਅੱਜ ਤੱਕ ਉਹਨਾਂ ਦਾ ਨਾਮ ਰੋਸ਼ਨ ਕੀਤਾ। ਅੱਠਵੀਂ ਜਮਾਤ ਦੇ ਵਿੱਚ ਵੀ ਉਸਨੇ ਪੂਰਾ ਜ਼ਿਲ੍ਹਾ ਟੌਪ ਕੀਤਾ, ਦਸਵੀਂ ਜਮਾਤ, ਬਾਰ੍ਹਵੀਂ ਜਮਾਤ, ਅਤੇ ਉਸਨੇ ਪੂਰੇ ਹੀ ਇਲਾਕੇ ਦੇ ਵਿੱਚ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ ਸੀ ਤੇ ਅੱਜ ਉਹਨਾਂ ਦਾ ਉਹ ਪੁੱਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਕਿਸਾਨੀ ਸੰਘਰਸ਼ ਦੇ ਵਿੱਚ ਦਿੱਲੀ ਦੇ ਵਿੱਚ ਮਾਰਿਆ ਗਿਆ ਸੀ ਉਸ ਦਾ ਪੁੱਤਰ। ਉਸ ਦੇ ਮਾਤਾ-ਪਿਤਾ ਦੇ ਉੱਪਰ ਯਾਨੀ ਦੁੱਖਾਂ ਦਾ ਪਹਾੜ ਟੁੱਟ ਗਿਆ, ਰੋ ਰੋ ਕੇ ਬੁਰਾ ਹਾਲ ਹੋ ਗਿਆ ਉਹਨਾਂ ਦਾ। ਤਾਂ ਉਸ ਤੋਂ ਬਾਅਦ ਉਹ ਆਪਣੇ ਹੱਥੀਂ ਅੰਤਿਮ ਸੰਸਕਾਰ ਕਰਦੇ ਨੇ ਅਤੇ ਉਸ ਦੇ ਜੋ ਫੁੱਲ ਚੁੱਕ ਕੇ ਉਹ ਵੀ ਸ੍ਰੀ ਕੀਰਤਪੁਰ ਸਾਹਿਬ ਉੱਥੇ ਵਿਸਰਜਨ ਕਰਕੇ ਆਉਂਦੇ ਨੇ। ਉਹਨਾਂ ਦੇ ਮਾਤਾ-ਪਿਤਾ ਜੋ ਕਿ ਰੋ ਰੋ ਕੇ ਪਾਗਲਾਂ ਵਾਂਗੂ ਕੰਧਾਂ 'ਚ ਟੱਕਰਾਂ ਮਾਰ ਰਹੇ ਨੇ ਅਤੇ ਉਸ ਦਾ ਪਿਤਾ ਹਰਨਾਮ ਸਿੰਘ ਜੋ ਤਾਂ ਪਾਗਲ ਹੀ ਹੋ ਗਿਆ ਸੀ, ਕਿਉਂਕਿ ਉਸਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਪੁੱਤਰ ਦੇ ਨਾਲ ਕਦੇ ਐਦਾਂ ਹੋਵੇਗਾ। ਉਸਨੇ ਤਾਂ ਇਹੀ ਸੋਚਿਆ ਸੀ ਕਿ ਮੇਰਾ ਪੁੱਤਰ ਸਾਡਾ ਨਾਮ ਰੋਸ਼ਨ ਕਰੇਗਾ, ਸਾਨੂੰ ਅਗਾਂਹ ਵਧਾਵੇਗਾ, ਪਰ ਅੱਜ ਸਭ ਕੁਝ ਉਲਟ ਹੀ ਹੋ ਗਿਆ ਸੀ। ਉਸ ਦਾ ਪੁੱਤਰ ਇਸ ਦੁਨੀਆ ਨੂੰ ਛੱਡ ਚੁੱਕਿਆ ਸੀ ਅਤੇ ਹੁਣ ਉਹਨਾਂ ਕੋਲੇ ਕੋਈ ਸਹਾਰਾ ਨਹੀਂ ਸੀ। ਹੁਣ ਸਿਰਫ ਤੇ ਸਿਰਫ ਉਹ ਰੋ ਸਕਦੇ ਸੀ ਤੇ ਰੋਣ ਤੋਂ ਸਿਵਾ ਹੋਰ ਕੁਝ ਵੀ ਨਹੀਂ ਸੀ ਕਰ ਸਕਦੇ। ਪੂਰੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਗਈ, ਕਿਉਂਕਿ ਪਿੰਡ ਦਾ ਇੱਕੋ ਇੱਕ ਨੌਜਵਾਨ ਜਿਸ ਨੇ ਪਿੰਡ ਦੇ ਹਰ ਇੱਕ ਬੱਚੇ ਦਾ ਰੋਲ ਮਾਡਲ ਬਣਨਾ ਸੀ, ਹਰ ਇੱਕ ਬੱਚੇ ਨੂੰ ਇਹ ਦੱਸਣਾ ਸੀ ਕਿ ਕਿਵੇਂ ਮਿਹਨਤ ਕੀਤੀ ਜਾਂਦੀ ਹੈ ਤੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਇਆ ਜਾਂਦਾ ਹੈ, ਤੇ ਅੱਜ ਉਹ ਬੱਚਾ ਇਸ ਦੁਨੀਆ ਨੂੰ ਛੱਡ ਚੁੱਕਿਆ ਸੀ। ਤਾਂ ਦੋਸਤੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰ ਅੱਜ ਚਾਰ ਸਾਲਾਂ ਬਾਅਦ ਜਦੋਂ ਸੁਰਜੀਤ ਸਿੰਘ ਐਸਪੀ ਬਣ ਕੇ ਉੱਥੇ ਪਹੁੰਚਦਾ ਹੈ ਤਾਂ ਸਾਰੇ ਹੀ ਪਿੰਡ ਵਾਲੇ ਹੈਰਾਨ ਰਹਿ ਜਾਂਦੇ ਨੇ, ਪਰੇਸ਼ਾਨ ਹੋ ਜਾਂਦੇ ਨੇ ਕਿ ਇਹ ਤਾਂ ਉਹੀ ਬੱਚਾ ਹੈ ਜਿਸ ਨੂੰ ਕਿਸਾਨੀ ਅੰਦੋਲਨ ਵੇਲੇ ਇਸ ਦੀ ਡੈੱਡ ਬੋਡੀ ਸਾਨੂੰ ਮਿਲੀ ਸੀ ਤੇ ਅਸੀਂ ਆਪਣੇ ਹੱਥੀਂ ਇਸ ਦਾ ਅੰਤਿਮ ਸੰਸਕਾਰ ਕੀਤਾ ਸੀ, ਪਰ ਅੱਜ ਇਹ ਸਭ ਕੁਝ ਕਿਵੇਂ ਹੋ ਗਿਆ? ਇਹ ਐਡਾ ਵੱਡਾ ਚਮਤਕਾਰ ਕਿਵੇਂ ਹੋਇਆ ਕਿ ਅੱਜ ਇਹ ਐਸਪੀ ਲੱਗ ਕੇ ਹੀ ਇਸ ਪਿੰਡ ਦੇ ਵਿੱਚ ਪਹੁੰਚਿਆ ਹੈ? ਤਾਂ ਉਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਉਸ ਦਾ ਪਿਤਾ ਵੀ ਕੋਲ ਆ ਜਾਂਦਾ ਹੈ। ਪਿਤਾ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਸ ਦੀ ਮਾਤਾ ਵੀ ਰੋ ਰੋ ਕੇ ਅੱਖਾਂ ਤੋਂ ਅੰਨ੍ਹੀ ਪਈ ਹੁੰਦੀ ਹੈ, ਕਿਉਂਕਿ ਉਹਨਾਂ ਦਾ ਇਕੱਲਾ ਇਕਹਿਰਾ ਪੁੱਤ ਇਸ ਦੁਨੀਆ ਨੂੰ ਛੱਡ ਚੁੱਕਿਆ ਸੀ। ਤਾਂ ਬਾਅਦ ਦੇ ਵਿੱਚ ਜਦੋਂ ਉਸ ਨੂੰ ਪੁੱਛਿਆ ਕਿ ਅਸੀਂ ਤਾਂ ਤੇਰਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਸੀ, ਤੇਰਾ ਤਾਂ ਭੋਗ ਵੀ ਪਾ ਦਿੱਤਾ ਸੀ, ਪਰ ਅੱਜ ਤੂੰ ਵਾਪਸ ਆ ਗਿਆ ਹੈ, ਇਹ ਐਡਾ ਵੱਡਾ ਚਮਤਕਾਰ ਕਿਵੇਂ ਹੋਇਆ? ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਕਿਹਾ ਕਿ ਜਦੋਂ ਦਿੱਲੀ ਦੇ ਵਿੱਚ ਛੱਬੀ ਜਨਵਰੀ ਨੂੰ ਗੋਲੀਬਾਰੀ ਹੋਈ ਤੇ ਗੋਲੀਬਾਰੀ ਦੌਰਾਨ ਜੋ ਕਿ ਮੇਰੇ ਵੀ ਪੱਟ ਦੇ ਉੱਪਰ ਗੋਲੀ ਲੱਗੀ ਸੀ, ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਬਚ ਗਿਆ, ਪਰ ਤੁਹਾਡੇ ਕੋਲ ਜਿਹੜੀ ਡੈੱਡ ਬੋਡੀ ਆਈ ਉਹ ਕਿਸੇ ਹੋਰ ਦੀ ਸੀ, ਕਿਉਂਕਿ ਉਸਨੇ ਮੇਰੇ ਵਰਗੇ ਹੀ ਕੱਪੜੇ ਪਾਏ ਹੋਏ ਸੀ। ਪਤਾ ਨਹੀਂ ਕਿੰਨੇ ਹੀ ਪੰਜਾਬ ਦੇ ਨੌਜਵਾਨ ਉੱਥੇ ਸ਼ਹੀਦ ਹੋ ਗਏ ਅਤੇ ਉਹਨਾਂ ਦੀਆਂ ਡੈੱਡ ਬੋਡੀਆਂ ਵੀ ਅਸਲ ਪਰਿਵਾਰਾਂ ਤੱਕ ਨਹੀਂ ਪਹੁੰਚੀਆਂ।
ਮੇਰੇ ਪੱਟ ਤੇ ਗੋਲੀ ਵੱਜਣ ਦੇ ਨਾਲ ਉੱਥੇ ਦਿੱਲੀ ਦਾ ਹੀ ਇੱਕ ਪਰਿਵਾਰ ਜੋ ਕਿ ਮੈਨੂੰ ਚੱਕ ਕੇ ਲੈ ਗਿਆ ਸੀ ਤੇ ਉਹਨਾਂ ਨੇ ਮੇਰਾ ਇਲਾਜ ਕਰਵਾਇਆ ਅਤੇ ਉਹਨਾਂ ਨੇ ਮੈਨੂੰ ਕਈ ਦਿਨਾਂ ਤੱਕ ਬਾਹਰ ਨਹੀਂ ਕੱਢਿਆ ਅਤੇ ਇਸ ਕਰਕੇ ਬਾਹਰ ਨਹੀਂ ਕੱਢਿਆ ਕਿਉਂਕਿ ਤੂੰ ਲੀਡਰ ਹੈ, ਤੇਰੇ ਉੱਤੇ ਪੁਲਿਸ ਕੋਈ ਕਾਰਵਾਈ ਨਾ ਪਾ ਦੇਵੇ, ਤੈਨੂੰ ਗੋਲੀ ਨਾ ਮਾਰ ਦੇਵੇ। ਤਾਂ ਉਸ ਤੋਂ ਬਾਅਦ ਜਦੋਂ ਮਾਮਲਾ ਸ਼ਾਂਤ ਹੋਇਆ ਤਾਂ ਮੈਂ ਪਿੰਡ ਵੱਲ ਨੂੰ ਵਧਣਾ ਸ਼ੁਰੂ ਕੀਤਾ ਤਾਂ ਮੈਂ ਅਖਬਾਰ ਦੇ ਵਿੱਚ ਖਬਰ ਪੜ੍ਹੀ ਕਿ ਸੁਰਜੀਤ ਸਿੰਘ ਦੀ ਤਾਂ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ। ਤਾਂ ਮੈਂ ਆਪਣੇ ਆਪ ਨੂੰ ਗੁਪਤ ਰੱਖਿਆ ਅਤੇ ਮੈਂ ਦਿੱਲੀ ਦੇ ਵਿੱਚ ਹੀ ਰਹਿ ਪਿਆ ਅਤੇ ਉੱਥੇ ਹੀ ਆਪਣਾ ਬਸੇਰਾ ਬਣਾ ਲਿਆ। ਉੱਥੇ ਰਹਿ ਕੇ ਮੈਂ ਦਿਨ ਰਾਤ ਮਿਹਨਤ ਕੀਤੀ ਅਤੇ ਮਿਹਨਤ ਕਰਨ ਤੋਂ ਬਾਅਦ ਮੈਂ ਇਹ ਪੇਪਰ ਦਿੱਤਾ ਅਤੇ ਪੇਪਰ ਪਾਸ ਕਰਨ ਤੋਂ ਬਾਅਦ ਅੱਜ ਮੈਂ ਐਸਪੀ ਲੱਗ ਗਿਆ ਹਾਂ। ਤੇ ਹੁਣ ਮੈਂ ਸੋਚਿਆ ਕਿ ਐਸਪੀ ਲੱਗਣ ਤੋਂ ਬਾਅਦ ਆਪਣੇ ਪਿੰਡ ਦੇ ਵਿੱਚ ਜਾਵਾਂ। ਓਨਾ ਚਿਰ ਮੈਂ ਆਪਣੀ ਪਹਿਚਾਣ ਗੁਪਤ ਰੱਖੀ, ਮੈਂ ਸਾਹਮਣੇ ਨਹੀਂ ਆਇਆ, ਕਿਉਂਕਿ ਜੇਕਰ ਮੈਂ ਸਾਹਮਣੇ ਆਉਂਦਾ ਤੇ ਇਹਨਾਂ ਸਰਕਾਰਾਂ ਨੇ ਮੈਨੂੰ ਮਰਵਾ ਦੇਣਾ ਸੀ, ਕਿਉਂਕਿ ਮੈਂ ਸਟੇਜ ਦੇ ਉੱਪਰ ਗਰਮ ਭਾਸ਼ਣ ਦਿੰਦਾ ਹੁੰਦਾ ਸੀ। ਇਸ ਕਰਕੇ ਸਰਕਾਰਾਂ ਨੇ ਮੈਨੂੰ ਸਭ ਕੁਝ ਉਲਝਾ ਕੇ ਰੱਖ ਦੇਣਾ ਸੀ, ਤਾਂ ਮੈਨੂੰ ਮੇਰਾ ਸੁਪਨਾ ਨਹੀਂ ਸੀ ਪੂਰਾ ਕਰਨ ਦੇਣਾ। ਮੈਨੂੰ ਵੀ ਫਿਕਰ ਸੀ ਆਪਣੇ ਮਾਤਾ-ਪਿਤਾ ਦਾ ਕਿ ਮੇਰੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੋਣਾ ਹੈ। ਮੈਨੂੰ ਅੱਜ ਦੁੱਖ ਵੀ ਬਹੁਤ ਹੈ ਕਿ ਮੇਰਾ ਪਿਤਾ ਜੋ ਕਿ ਪਾਗਲਾਂ ਵਾਂਗੂ ਕੰਧਾਂ ਦੇ ਵਿੱਚ ਟੱਕਰਾਂ ਮਾਰਦਾ ਫਿਰ ਰਿਹਾ ਹੈ, ਉਸ ਨੂੰ ਤਾਂ ਇਹੀ ਸੀ ਕਿ ਮੇਰਾ ਪੁੱਤਰ ਇਸ ਦੁਨੀਆ ਨੂੰ ਛੱਡ ਗਿਆ, ਪਰ ਮੈਂ ਪਹਿਚਾਣ ਜਾਣ ਬੁੱਝ ਕੇ ਗੁਪਤ ਰੱਖੀ, ਕਿਉਂਕਿ ਉਸ ਦੇ ਪਿੱਛੇ ਕਾਰਨ ਇਹ ਸੀ ਕਿਉਂਕਿ ਛੱਬੀ ਜਨਵਰੀ ਦਾ ਜੋ ਮਾਮਲਾ ਹੈ, ਮੈਂ ਸਟੇਜਾਂ ਦੇ ਉੱਪਰ ਬੋਲਦਾ ਸੀ ਅਤੇ ਮੇਰਾ ਚਿਹਰਾ ਉਹ ਸਾਰਿਆਂ ਦੇ ਸਾਹਮਣੇ ਗਿਆ ਹੋਇਆ ਸੀ। ਤੇ ਅੱਜ ਮੈਂ ਆਪਣੀ ਪਹਿਚਾਣ ਗੁਪਤ ਰੱਖ ਕੇ ਮਿਹਨਤ ਕੀਤੀ ਅਤੇ ਮਿਹਨਤ ਕਰਕੇ ਅੱਜ ਮੈਂ ਐਸਪੀ ਲੱਗ ਗਿਆ ਹਾਂ ਅਤੇ ਐਸਪੀ ਲੱਗਣ ਤੋਂ ਬਾਅਦ ਅੱਜ ਮੈਂ ਇਸ ਪਿੰਡ ਦੇ ਵਿੱਚ ਪਹੁੰਚਿਆ ਹਾਂ ਅਤੇ ਇਸ ਪਿੰਡ ਦਾ ਦੇਣ ਮੈਂ ਕਦੇ ਨਹੀਂ ਦੇ ਸਕਦਾ, ਕਿਉਂਕਿ ਇਸ ਪਿੰਡ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਬਹੁਤ ਉਮੀਦਾਂ ਨੇ ਇਸ ਪਿੰਡ ਤੋਂ ਮੈਨੂੰ, ਕਿਉਂਕਿ ਇਸ ਪਿੰਡ ਦੇ ਵਿੱਚੋਂ ਹੋਰ ਵੀ ਬਹੁਤ ਨੌਜਵਾਨ ਨੇ ਜਿਨ੍ਹਾਂ ਨੂੰ ਮੈਂ ਅੱਗੇ ਲੈ ਕੇ ਆਵਾਂਗਾ ਤੇ ਉਹ ਵੀ ਮੇਰੇ ਵਾਂਗੂ ਕਾਮਯਾਬ ਹੋ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ ਅਤੇ ਆਪਣਾ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਨਗੇ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਬੰਦਾ ਜੇ ਕੋਈ ਸੰਘਰਸ਼ ਕਰੇ ਤਾਂ ਸੰਘਰਸ਼ ਕਰਨ ਦੇ ਨਾਲ ਕਦੇ ਵੀ ਉਹ ਪਿੱਛੇ ਨਹੀਂ ਰਹਿੰਦਾ, ਚਾਹੇ ਉਸ ਦੇ ਉੱਪਰ ਕਿੰਨੀਆਂ ਵੀ ਭੀੜਾਂ ਕਿਉਂ ਨਾ ਪੈ ਜਾਣ। ਤੇ ਦੂਜੀ ਗੱਲ ਕਰੀਏ ਆਪਾਂ ਕਿਸਾਨੀ ਅੰਦੋਲਨ ਦੀ, ਤਾਂ ਕਿਸਾਨੀ ਅੰਦੋਲਨ ਵੇਲੇ ਇੱਦਾਂ ਦੇ ਬਹੁਤ ਸਾਰੇ ਕਾਂਡ ਹੋਏ ਨੇ। ਬਹੁਤ ਸਾਰੇ ਅਸਲ ਮਾਤਾ-ਪਿਤਾ ਕੋਲ ਉਹਨਾਂ ਦੇ ਬੱਚਿਆਂ ਦੀਆਂ ਲਾਸ਼ਾਂ ਤੱਕ ਨਹੀਂ ਪਹੁੰਚੀਆਂ ਤੇ ਉਹਨਾਂ ਦਿਨਾਂ ਨੂੰ ਆਪਾਂ ਕਦੇ ਵੀ ਨਹੀਂ ਭੁੱਲ ਸਕਦੇ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਸਾਡੇ ਇੱਕ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।